ਹੁਸ਼ਿਆਰਪੁਰ ਜ਼ਿਲ੍ਹੇ ਦੇ ਰਹਿਣ ਵਾਲੇ Shaheed Bakhtawar Singh ਦੀ ਮ੍ਰਿਤਕ ਦੇਹ ਜਿਵੇਂ ਹੀ ਉਸ ਦੇ ਘਰ ਪਹੁੰਚੀ ਤਾਂ ਉਸ ਦੀ ਪਤਨੀ ਨੇ ਕੁਝ ਇਸ ਤਰੀਕੇ ਸਵਾਗਤ ਕੀਤਾ। ਸ਼ਹੀਦ ਦੀ ਪਤਨੀ ਜਸਵਿੰਦਰ ਕੌਰ ਦਾ ਇਹ ਹੌਸਲਾ ਪਤੀ ਦੀ ਸ਼ਹਾਦਤ ਉੱਤੇ ਉਸ ਦੇ ਮਾਣ ਦੀ ਗਵਾਹੀ ਭਰ ਰਿਹਾ ਸੀ। ਜ਼ਿਲ੍ਹਾ ਹੁਸ਼ਿਆਰਪੁਰ ਦੇ ਕਸਬਾ ਹਾਜੀਪੁਰ ਦੇ ਰਹਿਣ ਵਾਲੇ ਬਖਤਾਵਰ ਸਿੰਘ ਦਾ ਪੂਰੇ ਫੌਜੀ ਸਨਮਾਨਾਂ ਦੇ ਨਾਲ ਅੰਤਿਮ ਸੰਸਕਾਰ ਕੀਤਾ ਗਿਆ। ਅੱਠ ਸਿੱਖ ਬਟਾਲੀਅਨ ਦੇ ਵਿੱਚ ਨਾਇਕ ਬਖਤਾਵਰ ਸਿੰਘ ਬੀਤੇ ਦਿਨੀ ਜੰਮੂ ਕਸ਼ਮੀਰ ਦੇ ਰਾਜੌਰੀ ਵਿੱਚ ਪਾਕਿਸਤਾਨ ਵੱਲੋਂ ਸੀਜ਼ਫਾਇਰ ਤੋੜਦਿਆਂ ਕੀਤੀ ਗਈ ਗੋਲੀਬਾਰੀ ਦੇ ਵਿੱਚ ਸ਼ਹੀਦ ਹੋ ਗਏ ਸਨ।
ਮੋਦੀ ਸਰਕਾਰ ਨੂੰ ਕੁਝ ਨਾ ਕੁਝ ਜ਼ਰੂਰ ਕਰਨਾ ਚਾਹੀਦਾ, ਐਕਸ਼ਨ ਲੈਣਾ ਚਾਹੀਦਾ ਇਸ ਦੇ ਖਿਲਾਫ। ਸਾਡੇ ਜਵਾਨ ਕਈ ਸ਼ਹੀਦ ਹੋ ਚੁੱਕੇ, ਨਹੀਂ ਕੀਤਾ ਕੁਝ ਵੀ। ਕਈਆਂ ਦੀਆਂ ਧੌਣਾਂ ਲਾਤੀਆਂ, ਕੁਝ ਕੀਤਾ ਇਹਨਾਂ ਨੇ ਨਹੀਂ ਕੀਤਾ। ਇਹਨਾਂ ਨੂੰ ਚਾਹੀਦਾ ਕਿ ਫਟਾਫਟ ਉਹਨਾਂ ਨੂੰ ਦੇਣਾ, ਆਰਡਰ ਦੇਣਾ ਚਾਹੀਦਾ ਹੈ ਘੁਸਪੈਠੀਆਂ ਨੂੰ ਮਾਰਨ ਲਈ। ਨਹੀਂ ਦਿੰਦੇ ਆਰਡਰ।
ਇਹ ਸਰਕਾਰਾਂ ਲੂਜ਼ ਕਰਕੇ ਕੰਮ ਹੋ ਰਿਹਾ, ਇਹ ਫੈਸਲਾ ਕੋਈ ਨਹੀਂ ਹੋ ਰਿਹਾ, ਨਾ ਹੋਣਾ ਹੈ। ਸਾਡੇ ਜਿਹੜੇ ਬੱਚੇ ਪੂਰੇ ਹੋ ਰਹੇ ਨੇ, ਗਲਤ ਕੰਮ ਹੋ ਰਿਹਾ। ਪਿੱਛੇ ਬੱਚਿਆਂ ਦੇ ਜਵਾਨਾਂ ਦੇ ਸਿਰ ਕੱਟ ਕੇ ਲੈ ਕੇ ਨੇ, ਉਹ ਵੀ ਸਰਕਾਰ ਦੀ ਵਜ੍ਹਾ ਨਾਲ ਹੋ ਰਿਹਾ। ਉਹਦਾ ਕੀ ਜਵਾਬ ਲਿਆ, ਕੀ ਫਾਇਦਾ ਲਿਆ? ਕੁਛ ਨਾ ਕੋਈ ਜਵਾਬ ਲਿਆ ਇਹਨਾਂ ਕੋਲ, ਕੁਛ ਮਿਲਿਆ ਇਹਨਾਂ ਨੂੰ? ਆਪਣੀਆਂ ਕੁਰਸੀਆਂ ਦੇਖਣ ਦੇ ਜਾ ਕੇ ਬੈਠੇ ਦਿੱਲੀ ਵਿੱਚ, ਬਾਰਡਰ ਤੇ ਜਾ ਕੇ ਦਿਖਾਵੇ ਇੱਕ ਵੀ ਮਿਨਿਸਟਰ ਸਾਨੂੰ ਰਾਤ ਨੂੰ ਜਾਂ ਦਿਨੇ ਵੀ ਜਾ ਕੇ ਦੱਸੇ।
ਡੇਢ ਮਹੀਨੇ ਪਹਿਲਾਂ ਹੀ ਬਖਤਾਵਰ ਦੀ ਪੋਸਟਿੰਗ ਜੰਮੂ ਦੇ ਵਿੱਚ ਹੋਈ ਸੀ। ਉਹਨਾਂ ਦੇ ਤਿੰਨ ਬੱਚੇ ਨੇ, ਵੱਡਾ ਬੇਟਾ ਦਸ ਸਾਲ ਦਾ, ਉਸ ਤੋਂ ਛੋਟੀ ਧੀ ਦਸ ਸਾਲ ਦੀ, ਜਦਕਿ ਇੱਕ ਅੱਠ ਮਹੀਨਿਆਂ ਦਾ ਬੇਟਾ ਏ। Shaheed Bakhtawar Singh ਦੀ ਪਤਨੀ ਜਸਵੀਰ ਕੌਰ ਤੇ ਉਸ ਦੇ ਪਿਤਾ ਦਾ ਕਹਿਣਾ ਏ ਕਿ ਮੋਦੀ ਸਰਕਾਰ ਨੂੰ ਵਾਰ-ਵਾਰ ਸੀਜ਼ਫਾਇਰ ਤੋੜਨ ਵਾਲੇ ਪਾਕਿਸਤਾਨ ਦੇ ਖਿਲਾਫ ਸਖਤ ਐਕਸ਼ਨ ਲੈਣਾ ਚਾਹੀਦਾ ਹੈ। ਉਹਨਾਂ ਸਰਕਾਰ ਨੂੰ ਸਵਾਲ ਕੀਤਾ ਕਿ ਆਖਰ ਕਦੋਂ ਤੱਕ ਸਾਡੇ ਜਵਾਨ ਇਸੇ ਤਰ੍ਹਾਂ ਸਰਹੱਦ ਉੱਤੇ ਸ਼ਹੀਦ ਹੁੰਦੇ ਰਹਿਣਗੇ।
ਹਾਜੀਪੁਰ ਦੇ Shaheed Bakhtawar Singh ਦਾ ਅੰਤਿਮ ਸੰਸਕਾਰ ਕਰ ਦਿੱਤਾ ਗਿਆ ਹੈ। ਸ਼ਹੀਦ ਦੀ ਸ਼ਹਾਦਤ ਤੇ ਪੂਰੇ ਪਿੰਡ ਨੂੰ ਮਾਣ ਹੈ ਤੇ ਨਾਲ ਨਾਲ ਸਰਕਾਰਾਂ ਦੇ ਪ੍ਰਤੀ ਰੋਸ਼ ਵੀ। ਰੋਸ਼ ਇਸ ਗੱਲ ਦਾ ਕਿ ਸਰਕਾਰਾਂ ਸੈਨਾ ਨੂੰ ਫ੍ਰੀ ਹੈਂਡ ਨਹੀਂ ਦਿੰਦੀਆਂ। ਅਗਰ ਸਰਕਾਰ ਸੈਨਾ ਨੂੰ ਫ੍ਰੀ ਹੈਂਡ ਦੇਵੇ ਤਾਂ ਸ਼ਹੀਦਾਂ ਦੀ ਸ਼ਹਾਦਤ ਦਾ ਬਦਲਾ ਸੈਨਾ ਆਸਾਨੀ ਨਾਲ ਲੈ ਸਕਦੀ ਹੈ। ਕੈਮਰਾ ਪਰਸਨ ਸਮਿਤ ਮਾਨ ਦੇ ਨਾਲ ਇਮਰਾਨ ਖਾਨ, A B P news, Hajipur.